ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇੱਕ ਬੜੀ ਦੁਖਦਾਈ ਖਬਰ ਸੁਣਾਉਣ ਲੱਗੇ ਹਾਂ। ਇਹ ਖਬਰ ਜੁੜੀ ਆ ਅੰਮ੍ਰਿਤਪਾਲ ਦੇ ਸਾਥੀ ਭਾਈ ਬਸੰਤ ਸਿੰਘ ਦੌਲਤਪੁਰ, ਜਿਹੜੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਡਿਬਰੂਗੜ ਜੇਲ੍ਹ ਦੇ ਵਿੱਚ 2 ਸਾਲਾਂ ਤੋਂ ਜਿਹੜੇ ਬੰਦ ਨੇ। ਅੱਜ ਉਹਨਾਂ ਦੀ ਮਾਤਾ ਚੜ੍ਹਾਈ ਕਰ ਗਈ, ਅਕਾਲ ਚਲਾਣਾ ਕਰ ਗਈ ਤੇ ਬਹੁਤ ਹੀ ਜਿਹੜੀ ਦੁਖਦਾਈ ਖਬਰ ਸਾਹਮਣੇ ਆਈ ਆ ਕਿ 2 ਸਾਲਾਂ ਤੋਂ ਆਪਣੇ ਪੁੱਤ ਨੂੰ ਉਡੀਕਦੀ ਉਡੀਕਦੀ ਮਾਤਾ ਅੱਜ ਚੜ੍ਹਾਈ ਕਰ ਗਈ ਆ। ਬਹੁਤ ਦੁਖਦਾਈ ਆ। ਜਿੱਥੇ ਪਰਿਵਾਰ ਲਈ ਦੁਖਦਾਈ ਇਹ ਘਟਨਾ ਗੀ, ਉੱਥੇ ਭਾਈ ਬਸੰਤ ਸਿੰਘ ਨੂੰ ਚਾਹੁਣ ਵਾਲੇ ਤੇ ਹਲਕਿਆਂ ਦੇ ਵਿੱਚ ਜਿੰਨੇ ਵੀ ਸਿੰਘ ਨੇ, ਉਹਨਾਂ ਦਾ ਜਿਹੜਾ ਫੋਨ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਮਾਤਾ ਜੀ ਦਾ ਅਜੇ ਸੰਸਕਾਰ ਦਾ ਅਜੇ ਕੁਝ ਪਤਾ ਨਹੀਂ, ਕਿਉਂਕਿ ਪਰਿਵਾਰ ਜਿਹੜਾ ਚਾਰਾਜੋਈ ਕਰ ਰਿਹਾ ਹੈਗਾ। ਅੰਮ੍ਰਿਤਸਰ ਦੇ ਡੀਸੀ ਨੂੰ ਪੱਤਰ ਲਿਖ ਸਕਦਾ ਹੈਗਾ ਕਿ ਬਸੰਤ ਸਿੰਘ ਦੌਲਤਪੁਰ ਜਿਹੜੇ ਇਸ ਵੇਲੇ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਕਿ ਉਹ ਆਪਣੀ ਮਾਤਾ ਦੇ ਜਿਹੜਾ ਸੰਸਕਾਰ ਤੇ ਆ ਸਕਣ। ਕਿਉਂਕਿ ਤੁਹਾਨੂੰ ਪਹਿਲਾਂ ਇਹ ਵੀ ਦੱਸ ਦਈਏ ਕਿ ਭਾਈ ਬਸੰਤ ਸਿੰਘ ਵੀ ਜਿਹੜਾ ਦੌਲਤਪੁਰ ਨੇ, ਕਾਫੀ ਟਾਈਮ ਉਹ ਵੀ ਜਿਹੜੇ ਜੇਲ੍ਹ ਦੇ ਵਿੱਚ ਬਿਮਾਰ ਰਹੇ ਨੇ, ਉਹਨਾਂ ਨੂੰ ਵੀ ਉਲਟੀਆਂ ਲੱਗੀਆਂ ਤੇ ਕਾਫੀ ਕਾਫੀ ਟਾਈਮ ਜਿਹੜੇ ਉਹ ਭੁੱਖ ਹੜਤਾਲ ਤੇ ਵੀ ਸਨ। ਦੱਸਿਆ ਜਾ ਰਿਹਾ ਹੈਗਾ ਸੂਤਰਾਂ ਮੁਤਾਬਕ ਕਿ ਮਾਤਾ ਭਾਈ ਬਸੰਤ ਸਿੰਘ ਦੌਲਤਪੁਰ ਦੀ ਮਾਤਾ ਆਪਣੇ ਪੁੱਤ ਦੇ ਵਿਯੋਗ ਦੇ ਵਿੱਚ ਕਾਫੀ ਟਾਈਮ ਤੋਂ ਜਿਹੜਾ ਕਿ ਇੱਕ ਇਸ ਤਰ੍ਹਾਂ ਦਾ ਆਪਾਂ ਕਹਿ ਦਈਏ ਕਿ ਪੁੱਤਾਂ ਦੇ ਜਿਹੜੇ ਦਰਦ ਨੇ, ਉਹ ਦੁੱਖ ਨੇ, ਬੜੇ ਭੈੜੇ ਹੁੰਦੇ ਨੇ। ਸਾਰਿਆਂ ਨੂੰ ਪਤਾ, ਸਾਰੇ ਪੁੱਤਾਂ ਵਾਲਿਓ ਤੁਸੀਂ, ਕਿਉਂਕਿ ਉਹ ਆਪਣੇ ਪੁੱਤ ਦੀ ਕਹਿੰਦੇ ਉਡੀਕ ਦੇ ਵਿੱਚ ਜਿਸ ਦਿਨ ਤੇ ਭਾਈ ਬਸੰਤ ਸਿੰਘ ਗ੍ਰਿਫਤਾਰ ਕੀਤਾ ਸੀ, ਉਸ ਟਾਈਮ ਦੇ ਵਿੱਚ ਉਹ ਚਿੰਤਾ ਦੇ ਵਿੱਚ ਰਹਿੰਦੀ ਸੀ। ਚਿੰਤਾ ਦੇ ਵਿੱਚ ਰਹਿਣ ਦੇ ਕਾਰਨ ਉਸ ਤੋਂ ਬਾਅਦ ਕਹਿੰਦੇ ਉਹ ਬਿਮਾਰ ਹੋ ਗਈ। ਕਾਫੀ ਟਾਈਮ ਬਿਮਾਰ ਤੋਂ ਚੱਲਦਿਆਂ ਜਿਹੜਾ ਇੱਕ ਦਿਮਾਗੀ ਇਹ ਕਹਿੰਦੀ ਕਿ ਪਰੇਸ਼ਾਨੀ ਤੇ ਟੈਨਸ਼ਨ ਵੱਧ ਚੁੱਕੀ ਸੀ। ਜਿਹੜੇ ਸਾਡੇ ਸੂਤਰਾਂ ਮੁਤਾਬਕ ਜਿਹੜੀ ਇਹ ਜਾਣਕਾਰੀ ਸਾਹਮਣੇ ਨਿਕਲ ਕੇ ਆਈ ਆ ਕਿ ਅੱਜ ਭਾਈ ਬਸੰਤ ਸਿੰਘ ਦੌਲਤਪੁਰ ਦੀ ਜਿਹੜੀ ਮਾਤਾ ਜੀ ਨੇ, ਉਹ ਚੜ੍ਹਾਈ ਕਰ ਗਏ ਨੇ। ਮਾਤਾ ਜੀ ਦੇ ਦੋ ਬੇਟੇ ਨੇ, ਇੱਕ ਬਾਹਰ ਹੀ ਇੱਥੇ ਤੇ ਇੱਕ ਦੂਜਾ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਆ। ਤੇ ਸੂਤਰਾਂ ਮੁਤਾਬਕ ਇਹ ਪਤਾ ਲੱਗਿਆਗਾ ਕਿ ਬਸੰਤ ਸਿੰਘ ਦੀ ਰਿਹਾਈ ਦੇ ਲਈ ਅੰਮ੍ਰਿਤਸਰ ਦੇ ਡੀਸੀ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾ ਸਕਦਾ ਹੈਗਾ, ਤਾਂ ਕਿ ਭਾਈ ਬਸੰਤ ਸਿੰਘ ਜਾਂਦੀ ਵਾਰ ਆਪਣੀ ਮਾਤਾ ਦਾ ਜਿਹੜਾ ਰਸਮਾਂ ਕਰ ਸਕੇ। ਕਿਉਂਕਿ ਮਾਂ ਪਿਓ, ਭੈਣ ਭਾਈ ਜਿਹੜੇ ਕੋਈ ਵੀ ਨੇ, ਮਾਤਾ ਪਿਤਾ ਦਾ ਸਾਰਾ ਵੱਡਾ ਰੁਤਬਾ ਹੈਗਾ ਜਿਹੜਾ ਇਹ ਜੱਗ ਤੇ ਇੱਕ ਵਾਰੀ ਆਉਂਦੇ ਨੇ। ਉਹਨਾਂ ਦੇ ਪੁੱਤਰਾਂ ਦੇ, ਚਾਹੇ ਧੀ ਹੋਵੇ ਚਾਹੇ ਪੁੱਤਰ ਹੋਵੇ, ਜਿੰਨਾ ਚਿਰ ਉਹ ਆਪਣੀ ਸਮੇਂ ਸਿਰ ਜਿਹੜਾ ਮਾਤਾ ਹੋਵੇ ਚਾਹੇ ਪਿਓ ਹੋਵੇ, ਜਦੋਂ ਚੜ੍ਹਾਈ ਕਰ ਜਾਂਦੇ ਨੇ, ਜੇ ਉਹਨਾਂ ਦਾ ਆਖਰ ਤੱਕ ਜਿਹੜੀਆਂ ਰਸਮਾਂ ਨਾ ਨਿਭਾਉਣ, ਆਪਣੇ ਹੱਥੀਂ ਸੰਸਕਾਰ ਨਾ ਕਰਨ, ਤਾਂ ਸਾਰੀ ਜ਼ਿੰਦਗੀ ਉਹਨਾਂ ਦੇ ਅੰਦਰ ਜਿਹੜਾ ਇੱਕ ਮਨ ਦੇ ਵਿੱਚ ਇੱਕ ਆਪਾਂ ਇਹ ਕਹਿ ਲਈਏ ਕਿ ਚਿੰਤਾ ਰਹਿੰਦੀ ਆ ਕਿ ਮੈਂ ਆਪਣੀ ਮਾਤਾ ਦਾ ਜਿਹੜਾ ਜਾਂਦੀ ਵਾਰ ਮੂੰਹ ਵੀ ਨਾ ਦੇਖ ਸਕਿਆ। ਇਸ ਕਰਕੇ ਜਿਹੜੀ ਇਹ ਖਬਰ ਆ, ਬੜੀ ਦੁਖਦਾਈ ਖਬਰ ਆ, ਕਿਉਂਕਿ ਹਰ ਇੱਕ ਦੇ ਮਾਪੇ ਨੇ ਜਿਹੜੇ, ਹਰ ਇੱਕ ਆਪਣੇ ਬੱਚੇ ਨੂੰ ਚਾਹੁੰਦਾ ਹੈਗਾ, ਕੋਈ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਕਿਸੇ ਜੇਲ੍ਹ ਦੇ ਵਿੱਚ ਪਵੇ, ਕਿਸੇ ਪੁੱਠੇ ਕੰਮ ਦੇ ਵਿੱਚ ਪਵੇ। ਚਲੋ ਜੋ ਤੁਹਾਨੂੰ ਸਾਰਿਆਂ ਨੂੰ ਪਤਾ, ਜੋ ਘਟਨਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੋਈ ਆ ਤੇ ਉਹਨਾਂ ਦੇ ਨਾਲ ਭਾਈ ਬਸੰਤ ਸਿੰਘ ਦੌਲਤਪੁਰ ਵੀ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਨੇ, 2 ਸਾਲ ਦੇ ਕਰੀਬ ਹੋ ਗਏ ਨੇ। ਅੱਜ ਉਹਨਾਂ ਦੀ ਜਿਹੜੀ ਥੋੜਾ ਟਾਈਮ ਪਹਿਲਾਂ ਹੀ ਮਾਤਾ ਦੀ ਜਿਹੜੀ ਚੜ੍ਹਾਈ ਕਰ ਗਏ ਨੇ, ਅਕਾਲ ਚਲਾਣਾ ਕਰ ਗਏ ਨੇ। ਪਰਮਾਤਮਾ ਵਿਛੜੀ ਰੂਹ ਨੂੰ ਆਤਮਿਕ ਸ਼ਾਂਤੀ ਦੇਵੇ, ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਤੇ ਦੱਸਿਆ ਜਾ ਰਿਹਾ ਕਿ ਬਸੰਤ ਸਿੰਘ ਦੇ ਪਿਤਾ ਵੱਲੋਂ ਜਿਹੜਾ ਚਾਰਾਜੋਈ ਜਿਹੜੀ ਕੀਤੀ ਜਾ ਰਹੀ ਆ ਕਿ ਤਾਂ ਕਿ ਬਸੰਤ ਸਿੰਘ ਆਪਣੀ ਮਾਤਾ ਦੇ ਜਿਹੜੇ ਸੰਸਕਾਰ ਤੇ ਜਿਹੜਾ ਸਮੇਂ ਸਿਰ ਪਹੁੰਚ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।